ਹਾਂਜੀ ਸਾਥੀਓ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੁਰਮੁਖੀ ਵਰਣਮਾਲਾ ਦੇ ਸੈੱਟ ਦੂਜੇ ਦੇ ਅੱਖਰ ਡਿਸਕਸ ਕਰਾਂਗੇ, ਜਿਹਦੇ ਵਿੱਚ ਆਪਾਂ ਦੱਦਾ, ਚੱਚਾ, ਢੱਡਾ ਅਤੇ ਜੱਜਾ ਦੀ ਬਣਤਰ ਨੂੰ ਸਮਝਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਦੱਦਾ ਦੀ ਬਣਤਰ ਦੇਖਦੇ ਹਾਂ। ਦੱਦਾ ਦੀ ਬਣਤਰ ਦੇ ਲਈ ਸਿੱਧੀ ਲਾਈਨ ਇਸ ਤਰ੍ਹਾਂ, ਠੀਕ ਹੈ। ਇੱਕ ਹੋਰ ਅਭਿਆਸ ਦੇਖਦੇ ਹਾਂ। ਇਸ ਤਰ੍ਹਾਂ। ਹੁਣ ਚੱਚਾ ਦੀ ਬਣਤਰ ਦੇਖਦੇ ਹਾਂ। ਚੱਚਾ, ਇੱਕ ਹੋਰ ਅਭਿਆਸ, ਚੱਚਾ। ਢੱਡਾ ਦੇ ਵਿੱਚ ਆਪਾਂ ਥੋੜਾ ਖਿਆਲ ਕੀ ਰੱਖਣਾ ਹੈ, ਆਹ ਨੀਲੀ ਲਾਈਨ ਟੱਚ ਨਹੀਂ ਕਰਨੀ, ਇਸ ਤੋਂ ਉੱਪਰ ਰੱਖਣਾ ਹੈ। ਆਹ ਦੇਖੋ, ਇਸੇ ਤਰ੍ਹਾਂ ਇੱਕ ਹੋਰ ਅਭਿਆਸ ਕਰਕੇ ਦੇਖਦੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਜੱਜਾ, ਇਸ ਤਰ੍ਹਾਂ, ਇਸ ਤਰ੍ਹਾਂ। ਖਿਆਲ ਕੀ ਰੱਖਣਾ ਹੈ ਕਿ ਜਦੋਂ ਵੀ ਆਪਾਂ ਇਹਨਾਂ ਅੱਖਰਾਂ ਨੂੰ ਬਣਾਉਣਾ ਹੈ, ਬਣਾਉਣ ਲੱਗਿਆਂ ਜਦੋਂ ਵੀ ਆਪਾਂ ਆਹ ਜਿਹੜੀ ਕੁੰਡੀ ਬਣਾਉਂਦੇ ਹਾਂ, ਜਿਵੇਂ ਆਹ ਵਾਲੀ ਕੁੰਡੀ ਹੈ, ਇਹ ਇਸ ਤਰ੍ਹਾਂ ਨਹੀਂ ਬਣਨੀ ਚਾਹੀਦੀ। ਭਾਵ ਸੁੰਦਰ ਲਿਖਾਈ ਦੇ ਵਿੱਚ ਆਪਾਂ ਇਸ ਕੁੰਡੀ ਨੂੰ ਨਹੀਂ ਬਣਾਉਣਾ, ਇਹ ਛੋਟੀ ਤੋਂ ਛੋਟੀ ਰੱਖਣੀ ਹੈ, ਜਿਵੇਂ ਕਿ ਇਸ ਤਰ੍ਹਾਂ। ਬਸ ਨਾਲ ਦੀ ਨਾਲ।